Single digit addition sums. The last record was one minute fifty-nine seconds and she has done in one minute fifty seconds.
Phagwara ਦੀ ਰਹਿਣ ਵਾਲੀ ਸੱਤ ਸਾਲਾ ਬੱਚੀ ਜਪਲੀਨ ਕੌਰ ਨੇ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਆਪਣਾ ਨਾਮ ਦਰਜ ਕਰਵਾ ਆਪਣੇ ਜ਼ਿਲ੍ਹੇ ਤੇ ਇਲਾਕੇ ਦਾ ਨਾਮ ਰੋਸ਼ਨ ਕਰ ਵਿਖਾਇਆ ਹੈ। ਜਿਸ ਤੋਂ ਬਾਅਦ ਭਾਜਪਾ ਦੇ ਹਲਕਾ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਬੱਚੀ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਸਾਰੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਬੱਚੀ ਦਾ ਮੂੰਹ ਮਿੱਠਾ ਕਰਾਇਆ। ਉਹਨਾਂ ਸਾਰੇ ਬੱਚਿਆਂ ਨੂੰ ਜਪਲੀਨ ਕੌਰ ਵੱਲ ਵੇਖ ਕੇ ਅੱਗੇ ਵੱਧ ਬੁਲੰਦੀਆਂ ਹਾਸਲ ਕਰਨ ਦੀ ਅਪੀਲ ਕੀਤੀ।
ਫਗਵਾੜਾ ਦੀ ਬੇਟੀ ਹੈ ਜਪਲੀਨ, ਸੱਤ ਸਾਲ ਦੀ ਹੈ ਹਲੇ। ਇਹਨੇ ਮੈਥ ਦੇ ਵਿੱਚ ਇੰਡੀਆ ਬੁੱਕ ਆਫ ਰਿਕਾਰਡ ਕਾਇਮ ਕੀਤਾ ਆ। ਮੈਂ ਇਸ ਬੱਚੀ ਨੂੰ ਬਹੁਤ ਆਸ਼ੀਰਵਾਦ ਦਿੰਦੀ ਹਾਂ ਕਿ ਜ਼ਿੰਦਗੀ 'ਚ ਹਮੇਸ਼ਾ ਹੀ ਕਾਮਯਾਬ ਹੋਵੇ ਔਰ ਬੁਲੰਦੀਆਂ ਨੂੰ ਛੂਏ। ਇਹ ਬੱਚੇ 'ਚ ਅਸੀਂ ਬਹੁਤ ਖੂਬੀਆਂ ਦੇਖਦੇ ਹਾਂ। ਪਿਛਲੇ ਸਾਲ ਵੀ ਇਹਨੇ ਟੌਪ ਕੀਤਾ ਸੀ ਤੇ ਹੁਣ ਵੀ ਇਹਨੇ, ਸੱਤ ਸਾਲ ਦੀ ਬੱਚੀ ਆ। ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਦੀ ਕਿ ਆਓ, ਇਸ ਬੱਚੇ ਵੱਲ ਦੇਖ ਕੇ ਆਪਣੇ ਹੌਸਲੇ ਵੀ ਬੁਲੰਦ ਕਰੋ। ਸਾਰੇ ਬੱਚੇ ਕਰ ਸਕਦੇ ਆ। ਔਰ ਮੇਰੇ ਵੱਲੋਂ ਇਸ ਬੱਚੇ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਸ਼ੀਰਵਾਦ।
ਉੱਥੇ ਹੀ ਜਪਲੀਨ ਕੌਰ ਦੇ ਸਕੂਲ ਟੀਚਰਸ ਨੇ ਵੀ ਜਪਲੀਨ ਕੌਰ ਦੀ ਇਸ ਪ੍ਰਾਪਤੀ ਤੇ ਮਾਣ ਮਹਿਸੂਸ ਕੀਤਾ ਅਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਬੱਚੀ ਨੂੰ ਆਪਣਾ ਆਸ਼ੀਰਵਾਦ ਦੇਣ ਤੇ ਦਿਲੋਂ ਧੰਨਵਾਦ ਕੀਤਾ।
ਅੱਜ ਫਗਵਾੜਾ ਵਾਸੀਆਂ ਦੇ ਲਈ ਬਹੁਤ ਹੀ ਮਾਣ ਦੀ ਗੱਲ ਹੈ, ਫਗਵਾੜਾ ਦੀ ਬੱਚੀ ਜਪਲੀਨ ਕੌਰ ਸੱਤ ਸਾਲ ਦੀ ਏਜ ਵਿੱਚ, ਜਿਸਨੇ ਕਿ ਕਰਨਾਟਕਾ ਦੇ ਬੱਚਾ ਜੋ ਕਿ ਗਿਆਰਾਂ ਸਾਲ ਦਾ ਹੈ, ਉਸਦੇ ਰਿਕਾਰਡ ਨੂੰ ਬ੍ਰੇਕ ਕੀਤਾ ਹੈ। ਜਪਲੀਨ ਕੌਰ ਨੇ ਗਿਆਰਾਂ ਸਾਲ ਦੇ ਬੱਚੇ ਨੇ ਜੋ ਸਮਸ ਸੌ ਸਮਸ ਸਿੰਗਲ ਡਿਜਿਟ ਦੇ ਇੱਕ ਮਿੰਟ ਉਣੰਜਾ ਸੈਕਿੰਡਸ ਦੇ ਵਿੱਚ ਕੀਤੇ ਸੀ, ਉਹੀ ਜਪਲੀਨ ਨੇ ਯੂਸੀਮਾਸ ਦੀ ਟੈਕਨੀਕਸ ਨੂੰ ਯੂਜ਼ ਕਰਕੇ ਇੱਕ ਮਿੰਟ ਔਰ ਪੰਜਾਹ ਸੈਕਿੰਡਸ ਵਿੱਚ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ। ਮੈਨੂੰ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਯੂਸੀਮਾਸ, ਜੋ ਕਿ ਇੱਕ ਅਬੈਕਸ ਟੂਲ ਕੰਪਨੀ ਹੈ, ਜਿਸ ਦੇ ਨਾਲ ਬੱਚਿਆਂ ਦੀ ਜੋ ਕੈਲਕੂਲੇਸ਼ਨਸ ਆ, ਉਹ ਬਹੁਤ ਹੀ ਫਾਸਟ ਹੋ ਜਾਂਦੀਆਂ। ਮੈਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਅਪੀਲ ਕਰਾਂਗੀ ਕਿ ਜਿਨ੍ਹਾਂ ਬੱਚਿਆਂ ਦੀ ਉਮਰ ਛੇ ਸਾਲ ਤੋਂ ਲੈ ਕੇ ਤੇਰਾਂ ਸਾਲ ਤੱਕ ਹੈ, ਉਹ ਆਪਣੇ ਬੱਚਿਆਂ ਨੂੰ ਯੂਸੀਮਾਸ ਦੀ ਟੈਕਨੀਕਸ ਨਾਲ ਜ਼ਰੂਰ ਜਾਣੂ ਕਰਾਓ ਤਾਂ ਕਿ ਬੱਚੇ ਆਪਣੇ ਆਉਣ ਵਾਲੇ ਭਵਿੱਖ ਦੇ ਸੁਨਹਿਰੀ ਰਚਨਾ ਕਰ ਸਕਣ। ਬਹੁਤ ਬਹੁਤ ਧੰਨਵਾਦ ਔਰ ਮੈਂ ਮਿਸਿਸ ਸੋਮ ਪ੍ਰਕਾਸ਼ ਜੀ ਦਾ ਬਹੁਤ ਹੀ ਹਾਰਦਿਕ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਆਸ਼ੀਰਵਾਦ ਜਪਲੀਨ ਕੌਰ ਨੂੰ ਦਿੱਤਾ ਤਾਂ ਕਿ ਉਹ ਆਪਣੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਮੱਲਾਂ ਮਾਰਦੀ ਰਹੇ। ਬਹੁਤ ਬਹੁਤ ਸ਼ੁਕਰੀਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।